ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana Times ਵੇਖ ਰਹੇ ਹੋ। ਕੁਝ ਸਾਲ ਪਹਿਲਾਂ ਇੱਕ ਬੇਹੱਦ ਚਰਚਿਤ ਮਾਮਲਾ DILROZ ਦੇ ਕਤਲ ਦਾ ਸਾਹਮਣੇ ਆਇਆ ਸੀ। ਸ਼ਿਮਲਾਪੁਰੀ ਇਲਾਕੇ ਦੇ ਵਿੱਚ ਰਹਿਣ ਵਾਲੀ 2.5 ਸਾਲਾਂ DILROZ, ਜਿਸ ਨੂੰ ਉਸ ਦੀ ਹੀ ਇੱਕ ਜਾਣਕਾਰ ਔਰਤ ਨੇ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਸੀ। ਉਸ ਤੋਂ ਬਾਅਦ ਇਨਸਾਫ ਦੀ ਗੁਹਾਰ ਪਰਿਵਾਰ ਵੱਲੋਂ ਲਗਾਤਾਰ ਲਗਾਈ ਜਾ ਰਹੀ ਸੀ, ਕਈ ਰੋਸ ਮੁਜ਼ਾਹਰੇ ਕੀਤੇ ਗਏ, ਕੈਂਡਲ ਮਾਰਚ ਕੀਤਾ ਗਿਆ। ਪੁਲਿਸ ਨੇ ਤਫਤੀਸ਼ ਦੇ ਦੌਰਾਨ ਇਸ ਔਰਤ ਨੂੰ ਦੋਸ਼ੀ ਪਾਇਆ ਔਰ ਗ੍ਰਿਫਤਾਰ ਕੀਤਾ ਗਿਆ। ਬੜੇ ਹੀ ਸ਼ਾਤਰਾਨਾ ਤਰੀਕੇ ਦੇ ਨਾਲ ਇਸ ਨੇ DILROZ ਦਾ ਕਤਲ ਕੀਤਾ। ਸੋ ਅੱਜ ਕੋਰਟ ਦੇ ਵਿੱਚ ਸੁਣਵਾਈ ਦੇ ਲਈ ਉਸ ਨੂੰ ਪੇਸ਼ ਕੀਤਾ ਗਿਆ ਔਰ ਅਦਾਲਤ ਵੱਲੋਂ ਕੱਲ੍ਹ ਸਵੇਰ ਤੱਕ ਫੈਸਲਾ ਜਿਹੜਾ ਰਾਖਵਾਂ ਰੱਖਿਆ ਗਿਆ। ਇਸ ਬਾਬਤ ਜੋ ਫੈਸਲਾ ਆਉਣਾ ਹੈ, DILROZ ਦੇ ਪਿਤਾ ਵੀ ਇੱਥੇ ਪਹੁੰਚਦੇ ਨੇ ਔਰ ਇਹ ਔਰਤ ਜਿਸ ਨੇ ਬੜੀ ਬੇਰਹਿਮੀ ਦੇ ਨਾਲ DILROZ ਨੂੰ ਕਤਲ ਕੀਤਾ ਸੀ, ਉਸ ਨੂੰ ਵੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਸੋ ਜੱਜ ਸਾਹਿਬ ਵੱਲੋਂ ਫੈਸਲਾ ਜਿਹੜਾ ਰਾਖਵਾਂ ਰੱਖਿਆ ਗਿਆ, ਕੱਲ੍ਹ ਨੂੰ ਸਵੇਰੇ 11 ਵਜੇ ਤੋਂ ਬਾਅਦ ਇਸ ਉੱਪਰ ਸੁਣਵਾਈ ਹੋਏਗੀ ਔਰ ਜੋ ਵੀ ਫੈਸਲਾ ਹੋਏਗਾ ਉਹ ਜੱਜ ਸਾਹਿਬ ਵੱਲੋਂ ਸੁਣਵਾਇਆ ਜਾਏਗਾ। ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਅਮਨ ਸਿੰਘ, Ludhiana Times.